ਵਿਕਰਮ ਜੀਠਿਆ ਦੇ ਨਾਲ ਮੁਲਾਕਾਤ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਵੱਡਾ ਬਿਆਨ ਸਾਹਮਣੇ ਆਇਆ ਜਿਨ੍ਹਾਂ ਕਿਹਾ ਕਿ ਜੇਲ੍ਹਾਂ ਸਾਡੇ ਵਾਸਤੇ ਕੁਝ ਨਹੀਂ ਅਕਾਲੀ ਜੇਲ੍ਹਾਂ ਤੋਂ ਨਹੀਂ ਡਰਦੇ ਆਮਦਨ ਤੋਂ ਬਾਅਦ ਜਾਇਦਾਦ ਮਾਮਲੇ ਦੇ ਵਿੱਚ ਨਾਬਾਦੀ ਨਵੀਂ ਜੇਲ੍ਹ ਦੇ ਵਿੱਚ ਨਜ਼ਰਬੰਦ ਸੀਨੀਅਰ ਅਕਾਲੀਆਗੂ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੂੰ ਮਿਲਣ ਦੇ ਲਈ ਸੁਖਬੀਰ ਸਿੰਘ ਬਾਦਲ ਪਹੁੰਚਦੇ ਨੇ ਕਰੀਬ ਅੱਧਾ ਘੰਟਾ ਤੱਕ ਜੇਲ੍ਹ ਦੇ ਵਿੱਚ ਮੁਲਾਕਾਤ ਹੁੰਦੀ ਹੈ ਤੇ ਇਸ ਮੌਕੇ ਸੁਖਬੀਰ ਸਿੰਘ ਬਾਦਲ ਦਾ ਹੈ ਕਹਿਣਾ ਕਿ ਮੈਂ ਵਿਕਰਮ ਮਜੀਠੀਆ ਨੂੰ ਮਿਲ ਕੇ ਆਇਆ ਉਹ ਬਿਲਕੁਲ ਤੰਦਰੁਸਤ ਨੇ ਤੇ ਚੜ੍ਹਦੀ ਕਲਾ ਦੇ ਵਿੱਚ ਨੇ ਪੂਰੇ ਚੜ੍ਹਦੀ ਕਲਾ ਚ ਉਹਨਾਂ ਨੇ ਸਨੇਹਾ ਭੇਜਿਆ ਕੀ ਭਗਵੰਤਮਾਨ ਬਈ ਇਹ ਤੇਰਾ ਕੰਮ ਦਾ ਖੰਡ ਕਰਤਾ ਜਾ ਆਪਣਾ ਚਾਹ ਲਾ ਲੇ ਕਿਉਂਕਿ ਉਹ ਸੋਚਦਾ ਹੈ ਭਗਵੰਤ ਮਾਨ ਤੇ ਆ ਝਾੜੂ ਵਾਲੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਤੁਸੀਂ ਜੇਲ੍ਹ ਚ ਪਾ ਕੇ ਉਹਨਾਂ ਦੀ ਆਵਾਜ਼ ਬੰਦ ਕਰ ਦਿਓਗੇ ਉਹਨੂੰ ਪਤਾ ਨਹੀਂ ਇਤਿਹਾਸ ਅਕਾਲੀ ਦਲ ਦਾ ਕੀ ਹੈ ਜਿੰਨਾ ਮਰਜੀ ਆ ਜੇਲ੍ਹਾਂ ਸਾਡੇ ਵਾਸਤੇ ਕੁਝ ਨਹੀਂ ਹੈ ਅੱਜ ਦੇ ਝੂਠੇ ਕੇਸ ਬਣਾਏ ਆ ਸਾਡੇ ਵਾਸਤੇ ਕੁਝ ਨਹੀਂ ਹੈ ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ ਹੈ ਅਫਸਰ ਸਿਬਾਨੂ ਤੁਸੀਂ ਉਹਨਾਂ ਦੇ ਅੱਖੇ ਲੱਗ ਰਹੇ ਹੋ ਝੂਠੇ ਕੇਸ ਬਣਾ ਰਹੇ ਹੋ ਜਿਨ੍ਹਾਂ ਨੇ ਇਲੈਕਸ਼ਨ ਤੋਂ ਪਹਿਲਾਂ ਹੀ ਗਾਇਬ ਹੋ ਜਾਣਾ ਹੈ ਤੇ ਇਹਨਾਂ ਸਾਰੇ ਝੂਠੇ ਕੇਸ ਦੀ ਪਹਿਲਾਂ ਕੰਮ ਕੀਤਾ ਜਾਊਗਾ ਕਸ਼ਮਨੀ ਕਾਲੀ ਦਲ ਸਰਕਾਰ ਦੇ ਇਮੀਡੀਏਟਲੀ ਇਨਕੁਆਰੀ ਖੋਲ ਕੇ ਸਾਰੇ ਝੂਠੇ ਕੇਸ ਦੀ ਇਨਕੁਆਰੀ ਕੀਤੀ ਜਾਊਗੀ ਤੇ ਜਿਹੜੇ ਜਿਹੜੇ ਅਫਸਰ ਨੇ ਕੀਤਾ ਹੈ ਫਿਰ ਤਿਆਰ ਰਹੇ ਕਿਉਂਕਿ ਝੂਠਾ ਕੇਸ ਬਣਾਉਣਾ ਬਹੁਤ ਵੱਡਾ ਗੁਨਾਹ ਹੈ ਇਸ ਇਸ ਵੀਲ ਤੇ ਸਰ ਜਿਸ ਤਰ੍ਹਾਂ ਮੁੱਖ ਮੰਤਰੀ ਦਾ ਬਿਆਨ ਆਇਆ ਕਿ ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ। ਭਗਵਾਨ ਤਮਾਨ ਸੈਂਟਰ ਤੇ ਥੱਲੇ ਲੱਗ ਗਿਆ ਹੈ। ਉਹਨਾਂ ਦੇ ਕਹਿਣ ਤੇ ਪਾਣੀ ਦੇਣ ਨੂੰ ਤਿਆਰ ਹੋ ਗਿਆ ਹੈ। ਭਗਵਾਨ ਤਮਾਨ ਦਾ ਆ ਪਾਣੀ ਦੇ ਕੇਸ ਵਿੱਚ ਤੁਸੀਂ ਦੇਖਿਆ ਕੀ ਬਿਆਨ ਆ ਰਿਹਾ ਹੈ? ਕਿ ਜੀ ਅਸੀਂ ਕਮੇਟੀ ਬਣਾਈ ਹੈ ਜੀ ਅਸੀਂ ਬੈਠੇ ਸਮਝਾਵਾਂਗੇ ਹੱਲ ਲੱਭਾਂਗੇ। ਪੰਜਾਬ ਦੇ ਪਾਣੀਆਂ ਦਾ ਕੋਈ ਹੱਲ ਨਹੀਂ ਹੈ ਆ ਸਾਡਾ ਪਾਣੀ ਹੈ ਮੈਂ ਤਾਂ ਕਹਿਣਾ ਚਾਹਣਾ ਹੈ ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਨੂੰ ਕਿ ਉਹ ਮੀਟਿੰਗਾਂ ਕਰ ਰਿਹਾ ਹੈ ਮੀਟਿੰਗ ਕਿਉਂ ਕਰੇ ਵੱਡੇ ਬਾਦਲ ਸਾਹਿਬ ਚੀਮਨਿਸਟਰ ਸੀ ਅਸੈਂਬਲੀ 'ਚ ਕਿਹਾ ਸੀ ਭਾਵੇਂ ਸੁਪਰੀਮ ਕੋਰਟ ਦਾ ਫੈਸਲਾ ਆ ਜਾਏ ਭਾਵੇਂ ਕਿਸੇ ਅਸੀਂ ਨਹੀਂ ਪੰਜਾਬ ਦੇ ਇੱਕ ਬੂੰਦ ਨਹੀਂ ਮੰਨ ਦੇਵਾਂਗੇ ਤੇ ਉਹਨਾਂ ਨੇ ਇਮੀਡੀਏਟਲੀ ਜ਼ਮੀਨਾਂ ਹੀ ਵਾਪਸ ਕਰਤੀਆਂ ਜੇ ਭਗਵੰਤ ਮਾਨ ਦੇ ਵਿੱਚ ਥੋੜੀ ਮੋਟੀ ਵੀ ਪੰਜਾਬ ਪ੍ਰਤੀ ਕੁਛ ਹੈ ਇਹਨੂੰ ਤਾਂ ਮੀਟਿੰਗਾਂ 'ਚ ਵੀ ਜਾਣਾ ਨਹੀਂ ਚਾਹੀਦਾ ਮੀਟਿੰਗ ਕਿਸ ਵਾਸਤੇ ਸਾਡੇ ਪਾਣੀ ਕੋਈ ਲੈਣਾ ਚਾਹੁੰਦਾ ਧੱਕੇ ਨਾਲ ਉਹਦੇ ਨਾਲ ਮੀਟਿੰਗ ਕਰੋਗੇ ਕਿਉਂਕਿ ਆ ਤੁਹਾਨੂੰ ਪਤਾ ਹੈ ਪ੍ਰੈਸ਼ਰ ਥੱਲੇ ਆ ਗਿਆ ਹੈ ਤੇ ਹੁਣ ਆਪਣੀ ਜਾਨ ਬਚਾਉਂਦਾ ਹੈ ਇਹਦੇ ਕੋਲੇ ਹਿੰਮਤ ਨਹੀਂ ਪੰਜਾਬ ਦੀ ਲੜਾਈ ਲੜਨ ਵਾਸਤੇ ਗੈਂਗਲੇਨ ਬਣ ਗਏ ਦੂਜੀ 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 ਗੱਲ ਮੈਂ ਕਹਿਣਾ ਚਾਹਣਾ ਪੰਜਾਬ ਵਿੱਚ ਇੰਨਾ ਮਾੜਾ ਹਾਲ ਹੋ ਗਿਆ ਪੰਜਾਬ ਪੁਲਿਸ ਪੰਜਾਬ ਦਾ ਹੋਮ ਮਿਨਿਸਟਰ ਮੈਨ ਲੱਗਦਾ ਕਹਿੰਦੇ ਲਾਇਖ ਨਹੀਂ ਆ ਕਿ ਹੋਮ ਮਿਨਿਸਟਰ ਹੈਗਾ ਤੇ ਪੰਜਾਬ ਪੁਲਿਸ ਦੀ ਬੀ ਜੀ ਪੀ ਕੁਝ ਕਰ ਰਿਹਾ ਦੇਖੋ ਹਰ ਚੀਜ਼ ਕਹਿੰਦਾ ਹੁੰਦਾ ਸੀ ਕਿ ਜੀ ਹਦੋਂ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਹੁਣ ਤੂੰ ਹੋਮ ਮਿਨਿਸਟਰ ਹੈ ਅੱਜ ਜਿਹੜੀ ਲੁੱਟ ਖੋ ਹੋ ਰਹੀ ਹੈ ਜਿਹੜੀਆਂ ਇੱਥੇ ਗਲਤ ਕੰਮ ਹੋ ਰਹੇ ਆ ਉਹਦੀ ਜ਼ਿੰਮੇਵਾਰੀ ਕਿਹਦੀ ਹੈ ਤੇਰੀ ਹੈ ਹਰ ਰੋਜ਼ ਕੋਈ ਦੁਕਾਨਦਾਰ ਨੂੰ ਮਾਰਿਆ ਜਾਂਦਾ ਹੈ ਕੋਈ ਬੰਦੇ ਦੇ ਫਰੋਤੀਆਂ ਲੈ ਨਹੀਂ ਦਿੰਦਾ ਉਹਨੂੰ ਮਾਰਿਆ ਜਾਂਦਾ ਹੈ ਮੈਂ ਦੇਖ ਰਿਹਾ ਪਿਛਲੇ 20 ਦਿਨਾਂ ਦੇ ਅੰਦਰ ਅੰਦਰ ਘੱਟੋ-ਘੱਟ 25-30 ਲੋਕਾਂ ਨੂੰ ਗੈਂਗਸਟਰਾਂ ਨੇ ਜਾਂ ਮਾਰ ਦਿੱਤਾ ਜਾਂ ਉਹਨਾਂ ਦਾ ਫਰੋਤੀਆਂ ਲਿੱਤੀਆਂ ਐਸਾ ਹਬ ਨਾ ਕਿਸੇ ਨੇ ਪੰਜਾਬ 'ਚ ਨਹੀਂ ਦੇਣਾ ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਹੈ ਇਕੱਠੇ ਹੋ ਕੇ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ ਪੰਜਾਬ 'ਚ ਲੈ ਕੇ ਆਈਏ ਤੇ ਮੈਂ ਤੁਹਾਨੂੰ ਗਰੰਟੀ ਦਿੰਦਾ ਨਾ ਇੱਥੇ ਕੋਈ ਗੈਂਗਸਟਰ ਖੰਗਣ ਦਵਾਂਗੇ ਨਾਈਸ ਪੰਜਾਬ ਦੇ ਹੱਕਾਂ 'ਚ ਕੋਈ ਹਮਲਾ